ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਮੇਰਾ ਇੱਕ ਹੋਰ ਵੀ ਚੈਨਲ ਹੈਗਾ ਤੇ ਉਹ ਹੈਗਾ ਸਟਾਕ ਮਾਰਕੀਟ ਦੇ ਨਾਲ ਰਿਲੇਟਡ, ਉਹਦਾ ਨਾਮ ਹੈਗਾ ਜੀ Stock market di duniya। ਜੇ ਕੋਈ ਵੀ ਦੋਸਤ ਮੇਰਾ ਸਟਾਕ ਮਾਰਕੀਟ ਨਾਲ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਤੁਸੀਂ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ, ਤਾਂ ਤੁਸੀਂ ਉੱਥੇ ਮੇਰੇ ਚੈਨਲ ਦੇ ਉੱਪਰ ਜਾ ਕੇ ਮੇਰੇ ਵੀਡੀਓਜ਼ ਦੇਖ ਸਕਦੇ ਹੋ। ਹੁਣ ਅੱਜ ਆਪਾਂ ਚੱਲਾਂਗੇ ਮੈਕਸੀਕੋ। ਮੈਕਸੀਕੋ ਉਹ ਕੰਟਰੀ ਜਿਹੜਾ ਆਲਰੇਡੀ ਜਿਹਦੀ ਇੱਕ ਇਮੇਜ ਹੈਗੀ ਆ ਮਾੜੀ ਕਿਸਮਤ ਨਾਲ ਕਿ ਬਹੁਤ ਜ਼ਿਆਦਾ ਉੱਥੇ ਵਾਇਲੈਂਸ ਹੈ, ਡਰੱਗਸ ਨੇ, ਡਰੱਗ ਕਾਰਟਲ ਨੇ, ਵੱਡੇ ਵੱਡੇ ਗਰੁੱਪ ਨੇ ਉੱਥੇ ਇਸ ਤਰ੍ਹਾਂ ਦੇ ਜਿਹੜੇ ਡਰੱਗਸ ਨੂੰ ਕੰਟਰੋਲ ਕਰਦੇ ਆ, ਪੁਲਿਸ ਵਾਲਿਆਂ ਨੂੰ ਬਹੁਤ ਜ਼ਿਆਦਾ ਰਿਸ਼ਵਤ ਦਿੰਦੇ ਆ, ਪੋਲੀਟੀਸ਼ੀਅਨਸ ਨੂੰ ਦਿੰਦੇ ਆ, ਤੇ ਉੱਥੇ crime ਰੇਟ ਬਹੁਤ ਜ਼ਿਆਦਾ ਹੈਗਾ ਤੇ ਕਤਲੋ ਗਾਰਤ ਬਹੁਤ ਹੀ ਜ਼ਿਆਦਾ ਹੈਗੀ ਆ। ਤੇ ਉਸੇ ਹੀ ਇਸ ਤਰ੍ਹਾਂ ਦੇ ਹੀ ਸਮਾਜ ਦੇ ਵਿੱਚੋਂ, ਇਸ ਤਰ੍ਹਾਂ ਦੀ ਹੀ crime ਦੀ ਦੁਨੀਆ ਦੇ ਵਿੱਚੋਂ ਹੀ ਉਪਜੀ ਹੋਈ ਇੱਕ ਕਹਾਣੀ ਅੱਜ ਆਪਣੀ ਹੈਗੀ। ਤਾਂ ਮੈਕਸੀਕੋ ਦਾ ਇੱਕ ਸ਼ਹਿਰ ਹੈਗਾ, ਜਗ੍ਹਾ ਉੱਥੇ ਇੱਕ ਹੁਆਰੇਜ਼, ਉਹਦਾ ਨਾਮ ਆ ਹੁਆਰੇਜ਼। ਤੇ ਬਾਕੀ ਮੈਕਸੀਕੋ ਦੀ ਤਰ੍ਹਾਂ ਉਹ ਵੀ ਕੋਈ ਮਤਲਬ ਅਛੂਤਾ ਨਹੀਂ ਰਹਿ ਗਿਆ, ਉੱਥੇ ਵੀ ਇਹ ਸਾਰੀਆਂ ਹੀ ਪ੍ਰੋਬਲਮਸ ਨੇ। ਲੋਕ ਆਮ ਜਿਹੜਾ ਬੰਦਾ ਉਹਦੀ ਲਾਈਫ ਉਨੀ ਕੋਈ ਬਹੁਤੀ ਚੰਗੀ ਨਹੀਂ ਹੈਗੀ, ਸੇਫ ਨਹੀਂ ਹੈਗੀ, ਤੇ ਆਮ ਉਹਨਾਂ ਲੋਕਾਂ ਦੇ ਲਈ ਡੇਲੀ ਮਰਡਰਸ ਦੇਖਣਾ, ਅਖਬਾਰਾਂ ਦੇ ਵਿੱਚ ਦੇਖਣਾ ਨਾਰਮਲ ਆ। ਤੇ ਹੁਆਰੇਜ਼ ਦਾ ਤੋਂ ਥੋੜ੍ਹੀ ਅੱਗੇ ਜਾ ਕੇ, ਕਿਉਂਕਿ ਮੈਕਸੀਕੋ ਦਾ ਬਾਰਡਰ ਲੱਗਦਾ ਅਮਰੀਕਾ ਦੇ ਨਾਲ, ਤਾਂ ਜਿਹੜਾ ਹੁਆਰੇਜ਼ ਦੇ ਨਾਲ ਉਹਦਾ ਇੱਕ ਬਾਰਡਰ ਦਾ ਏਰੀਆ ਹੈਗਾ, ਉਹਦਾ ਨਾਮ ਆ ਅਨਾਪਰਾ। ਅਨਾਪਰਾ ਦੇ ਨਾਲ ਟੈਕਸਾਸ ਆ ਤੇ ਐਲ ਪਾਸੋ ਇੱਕ ਬੜਾ ਲੈਜੈਂਡਰੀ, ਬਹੁਤ ਪੁਰਾਣਾ ਮਸ਼ਹੂਰ ਸ਼ਹਿਰ ਹੈਗਾ। ਪਹਿਲਾਂ ਉਹ ਕਿਸੇ ਟਾਈਮ ਮੈਕਸੀਕੋ ਦਾ ਹਿੱਸਾ ਹੁੰਦਾ ਸੀ, ਬਾਅਦ ਚੋਂ ਲੜਾਈ ਦੇ ਵਿੱਚ ਜਿਹੜੀ ਅਮਰੀਕਾ ਤੇ ਮੈਕਸੀਕੋ ਦੀ ਹੋਈ, ਲੜਾਈ ਤਾਂ ਨਹੀਂ, ਅਮਰੀਕਾ ਨੇ ਬਸ ਉਹ ਦਬਾ ਲਏ ਤੇ ਉਹਨਾਂ ਦੀ ਕਾਫੀ ਸਾਰੀਆਂ ਸਟੇਟਸ ਲੈ ਗਏ, 6 ਜਾਂ 7 ਸਟੇਟਸ ਜਿਹੜੀਆਂ ਅੱਜ ਅਮਰੀਕਾ ਕੋਲੇ ਨੇ, ਐਕਚੁਅਲੀ ਮੈਕਸੀਕੋ ਦਾ ਪਾਰਟ ਸੀਗੀਆਂ, ਤੇ ਟੈਕਸਾਸ ਵੀ ਉਹਨਾਂ ਚੋਂ ਸੀ। ਤੇ ਐਲ ਪਾਸੋ ਰਾਤ ਨੂੰ ਜੇ ਆਪਾਂ ਅਨਾਪਰਾ ਦੇ ਵਿੱਚ ਖੜ੍ਹੇ ਹਾਂ ਤਾਂ ਆਪਾਂ ਨੂੰ ਰਾਤ ਨੂੰ ਅਮਰੀਕਾ ਦੇ ਸ਼ਹਿਰ ਅਲਪਾਸੋ ਦੀਆਂ ਲਾਈਟਸ ਵੀ ਜਗਦੀਆਂ ਦਿਖਦੀਆਂ ਨੇ। ਤੇ ਹੁਣ ਜਿਹੜਾ ਇਹ ਏਰੀਆ ਹੈ ਸਪੈਸ਼ਲੀ ਅਨਾਪਰਾ ਦਾ, ਹੁਆਰੇਜ਼ ਵੈਸੇ ਹੀ crime ਹਿੱਟ ਹੈਗਾ ਬਹੁਤ ਜ਼ਿਆਦਾ, ਪਰ ਅਨਾਪਰਾ ਐਕਸਟਰਾ ਆਰਡੀਨਰੀ ਬਦਨਾਮ ਆ ਇਸ ਤੋਂ ਵੀ ਜ਼ਿਆਦਾ। ਉੱਥੇ ਹੋਣ ਵਾਲੇ ਕਤਲਾਂ ਲਈ, ਉੱਥੇ ਹੋਣ ਵਾਲੀਆਂ ਗੁੰਮਸ਼ੁਦਗੀਆਂ ਲਈ ਬਾਅਦ ਦੇ ਵਿੱਚ ਪਤਾ ਹੀ ਨਹੀਂ ਲੱਗਦਾ, ਡੈੱਡ ਬੋਡੀਜ਼ ਬਹੁਤ ਜ਼ਿਆਦਾ ਮਿਲਦੀਆਂ ਨੇ, ਕੌਣ ਕਰ ਗਿਆ, ਕੀ ਕਰ ਗਿਆ, ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ, ਕੋਈ ਤਫਤੀਸ਼ ਨਹੀਂ ਹੈਗੀ। ਲੋਕਾਂ ਦੇ ਕੋਲੇ ਮਿਹਨਤ ਨਾਲ ਜਾਂ ਇਮਾਨਦਾਰੀ ਦੇ ਨਾਲ ਪੈਸਾ ਕਮਾਉਣ ਦੇ ਉੱਥੇ ਕੋਈ ਬਹੁਤ ਜ਼ਿਆਦਾ ਸਾਧਨ ਨਹੀਂ ਹੈਗੇ। ਜਿਹੜੇ ਲੜਕੇ ਆ ਨਵੇਂ ਉੱਠਦੇ ਆ ਟੀਨੇਜਰ, ਉਹ ਜ਼ਿਆਦਾਤਰ ਇੱਧਰ ਹੀ ਚਲੇ ਜਾਂਦੇ ਆ, ਕਿਸੇ ਨਾ ਕਿਸੇ ਕਾਰਟਲ ਨੂੰ ਜੁਆਇਨ ਕਰ ਲੈਂਦੇ ਆ। ਛੋਟੇ ਹੁੰਦੇ ਤੋਂ ਹੀ ਉਹ ਡਰੱਗਸ ਨੂੰ ਵੇਚਣਾ ਸ਼ੁਰੂ ਕਰ ਦਿੰਦੇ ਆ, ਕਾਰਟਲਸ ਵਾਲੇ ਉਹਨਾਂ ਨੂੰ ਸ਼ੁਰੂ ਤੋਂ ਹੀ ਲਾ ਲੈਂਦੇ ਆ ਇਹਨਾਂ ਕੰਮਾਂ ਦੇ ਵਿੱਚ। ਪਰ ਇੱਕ ਹੈ ਰਸਤਾ ਉੱਥੇ, ਹੁਆਰੇਜ਼ ਦੇ ਵਿੱਚ ਬਹੁਤ ਸਾਰੀਆਂ ਫੈਕਟਰੀਜ਼ ਨੇ, ਕਿਉਂਕਿ ਬਾਰਡਰ ਦੇ ਨਾਲ ਹੈਗਾ ਤਾਂ ਉੱਥੋਂ ਚੀਜ਼ਾਂ ਬਣ ਕੇ, ਕਿਉਂਕਿ ਲੇਬਰ ਬਹੁਤ ਸਸਤੀ ਪੈਂਦੀ ਹੈ ਅਮਰੀਕਾ ਦੇ ਨਾਲੋਂ, ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹੁਆਰੇਜ਼ 'ਚ ਬਣਦੀਆਂ ਨੇ ਤੇ ਫਿਰ ਉੱਥੋਂ ਐਕਸਪੋਰਟ ਹੋ ਜਾਂਦੀਆਂ ਨੇ, ਉੱਥੋਂ ਅਮਰੀਕਾ ਜਾਂਦੀਆਂ ਨੇ। ਤਾਂ ਇਸ ਕਰਕੇ ਹੁਆਰੇਜ਼ ਦੇ ਵਿੱਚ ਫੈਕਟਰੀ ਬਹੁਤ ਜ਼ਿਆਦਾ ਨੇ। ਹੁਣ ਜਿਹੜਾ ਇਹ ਏਰੀਆ ਵਾ ਅਨਾਪਰਾ, ਅਨਾਪਰਾ ਇਸ ਤਰ੍ਹਾਂ ਦਾ ਏਰੀਆ, ਮੈਂ ਤੁਹਾਨੂੰ ਥੋੜ੍ਹੀ ਉਹਦੀ ਮਤਲਬ ਭੂਗੋਲਿਕ ਸਥਿਤੀ ਵੀ ਦੱਸ ਦਿੰਦਾ। ਜਿਵੇਂ ਆਪਣਾ ਬੀਹੜ ਹੈ, ਜਿਹਨੂੰ ਇੱਕ ਟਾਈਮ ਚੰਬਲ ਵਾਲੇ ਉਹ ਇਲਾਕਾ ਸੀ ਸਾਰਾ, ਮਤਲਬ ਸੁੰਨਾ ਬੀਆਬਾਨ ਇਲਾਕਾ ਹੁੰਦਾ ਸੀ ਇੱਕ ਟਾਈਮ ਦੇ ਉੱਪਰ, ਉਹ ਉਸ ਤਰ੍ਹਾਂ ਦਾ ਏਰੀਆ ਵਾ। ਮਾਰੂਥਲ, ਦੂਰ ਦੂਰ ਤੱਕ ਕੁਛ ਖਾਸ ਨਹੀਂ ਹੈਗਾ, ਸਿਰਫ ਇਸ ਏਰੀਏ ਦੇ ਵਿੱਚ ਕੁਛ ਕੁ ਲੋਕ ਰਹਿੰਦੇ ਨੇ, ਪਿੰਡ ਨੇ, ਅਤੇ ਉਸੇ ਤਰ੍ਹਾਂ ਦਾ ਕੋਈ ਹੋਰ ਜ਼ਿਆਦਾ ਉੱਥੇ ਆਵਾਜਾਈ ਨਹੀਂ, ਕੋਈ ਜਾਂਦਾ ਨਹੀਂ ਜ਼ਿਆਦਾ ਉੱਧਰ, ਅਤੇ ਦੂਰ ਦੂਰ ਤੱਕ ਕਿਲੋਮੀਟਰਾਂ ਦੇ ਕਿਲੋਮੀਟਰ ਉਜਾੜ, ਬੰਜਰ, ਵੀਰਾਨ ਧਰਤੀ। ਹੁਣ ਅਨਾਪਰਾ ਦੇ ਜਿਹੜੀਆਂ ਜ਼ਿਆਦਾਤਰ ਲੇਡੀਜ਼ ਨੇ, ਜ਼ਿਆਦਾਤਰ ਮੈਜੋਰਟੀ ਆਫ ਲੇਡੀਜ਼, ਇਨਸਾਨ ਮੇਲ ਵੀ ਕੁਛ, ਉਹਨਾਂ ਦੀ ਹੁਣ ਰੂਟੀਨ ਹੈਗੀ ਆ, ਜਿਹੜੇ ਲੋਕ crime ਵੱਲ ਦੀ ਦੁਨੀਆ 'ਚ ਨਹੀਂ ਗਏ, ਜਿਹੜੇ ਇਮਾਨਦਾਰੀ ਨਾਲ ਆਪਣਾ ਪੈਸਾ ਕਮਾਉਣਾ ਚਾਹੁੰਦੇ ਆ, ਉਹਨਾਂ ਦੇ ਕੋਲ ਇੱਕ ਓਪਰਚੁਨਿਟੀ ਹੈਗੀ ਆ ਕਿ ਉਹ ਡੇਲੀ ਹੁਆਰੇਸ ਜਾਂਦੇ ਆ, ਬੱਸਾਂ ਦੇ ਵਿੱਚ ਜਾਂਦੇ ਆ। ਬੱਸਾਂ ਲੱਗੀਆਂ ਹੋਈਆਂ ਨੇ, ਕਿਉਂਕਿ ਬੱਸਾਂ ਵੀ ਉਸੇ ਟਾਈਮ ਜਾਂਦੀਆਂ ਜਦੋਂ ਸਵਾਰੀਆਂ ਆਉਂਦੀਆਂ ਜਾਂਦੀਆਂ ਨੇ, ਤਾਂ ਮੇਨਲੀ ਉਹਨਾਂ ਦੇ ਦੋ ਟਾਈਮ, ਕਿਉਂਕਿ ਉਹਨਾਂ ਫੈਕਟਰੀਆਂ ਦੇ ਵਿੱਚ ਉਹਨਾਂ ਸਭ ਦੀ ਸ਼ਿਫਟ ਦਾ ਟਾਈਮ ਸੇਮ ਆ। ਇੱਕ ਦੁਪਹਿਰ ਦੀ ਸ਼ਿਫਟ ਹੈਗੀ ਆ ਜਿਹੜੀ 2 ਵਜੇ ਤੋਂ ਰਾਤ ਦੇ 12:30 ਵਜੇ ਤੱਕ ਚੱਲਦੀ ਆ, ਅਤੇ ਦੂਸਰੀ ਸ਼ਿਫਟ ਹੈਗੀ ਆ ਜਿਹੜੀ ਉਸ ਤੋਂ ਬਾਅਦ ਇੱਕ 12 ਵਜੇ, 12:30 ਵਜੇ ਤੋਂ ਬਾਅਦ ਦੁਪਹਿਰ ਤੱਕ ਚੱਲਦੀ ਆ। ਤਾਂ ਹੁਣ ਜਿਹੜੇ ਇਹ ਅਨਾਪਰਾ ਦੇ ਲੋਕ ਨੇ, ਇਹ ਵੀ ਉਹਨਾਂ ਆਪਦੀਆਂ ਸ਼ਿਫਟਾਂ ਦੇ ਅਕੋਰਡਿੰਗ ਹੀ ਉਹਨਾਂ ਬੱਸਾਂ ਦੇ ਵਿੱਚ ਹੀ ਹੁਆਰੇਸ ਜਾਂਦੇ ਆ ਅਤੇ ਹੁਆਰੇਸ ਤੋਂ ਵਾਪਸ ਆ ਜਾਂਦੇ। ਐਸੇ ਤਰ੍ਹਾਂ ਹੀ ਲੋਕਾਂ ਦੀ ਜ਼ਿੰਦਗੀ ਲੰਘੀ ਜਾਂਦੀ ਆ, ਟਾਈਮ ਚੱਲੀ ਜਾਂਦਾ, crime ਹੋਈ ਜਾਂਦਾ, ਲੋਕ ਲਾਪਤਾ ਹੋਈ ਜਾਂਦੇ ਆ, ਸਪੈਸ਼ਲੀ ਲੜਕੀਆਂ ਲਾਪਤਾ ਹੋਈ ਜਾਂਦੀਆਂ ਨੇ, ਕਿਸੇ ਨੂੰ ਪਤਾ ਨਹੀਂ ਲੱਗਦਾ। ਬਾਡੀਜ਼ ਇੱਧਰੋਂ ਉੱਧਰੋਂ ਮਿਲਦੀਆਂ ਰਹਿੰਦੀਆਂ ਆਮ, ਪਰ ਕੋਈ ਤਫਤੀਸ਼ ਨਹੀਂ। 28 ਅਗਸਤ 2013 ਦਾ ਦਿਨ ਆਉਂਦਾ। ਹੁਣ ਜਦੋਂ ਫੈਕਟਰੀਜ਼ 'ਚ ਛੁੱਟੀ ਹੁੰਦੀ ਹੈ ਰਾਤ ਦੇ 12:30 ਵਜੇ, ਕਿਉਂਕਿ ਫੈਕਟਰੀਜ਼ ਬਹੁਤ ਨੇ ਅਤੇ ਇਸ ਏਰੀਆ ਵੱਲ ਆਉਣ ਵਾਲੇ ਲੋਕ ਬਹੁਤ ਨੇ, ਤਾਂ ਉੱਥੋਂ ਫਿਰ ਕਾਫੀ ਸਾਰੀਆਂ ਬੱਸਾਂ ਉਸੇ ਟਾਈਮ ਹੀ ਚੱਲਦੀਆਂ ਨੇ ਰਾਤ ਨੂੰ ਅਨਾਪਰਾ ਵੱਲ ਨੂੰ ਹੁਆਰੇਸ ਤੋਂ। ਉਹਨਾਂ ਦੇ ਵਿੱਚ ਹੀ ਇੱਕ ਬੱਸ ਹੁੰਦੀ ਆ ਜਿਹੜੀ ਉਸ ਦਿਨ ਚੱਲਦੀ ਆ 28 ਅਗਸਤ 2013 ਨੂੰ, ਬੱਸ ਨੰਬਰ 4, ਤੇ ਉਹਨੂੰ ਚਲਾ ਰਹੇ ਆ ਜੋਸੇ ਰੋਬਰਟੋ ਫਲੋਰੇਸ। ਇਹ ਉਹਨਾਂ ਦਾ ਨਾਮ ਆ ਡਰਾਈਵਰ ਦਾ, ਜੋਸੇ ਰੋਬਰਟੋ ਫਲੋਰੇਸ, 45 ਸਾਲ ਦੀ ਉਮਰ ਆ। ਤੇ ਇਹ ਬੱਸ ਨੇ ਹੁਣ ਸਵੇਰੇ ਤੜਕੇ ਕਿਤੇ 10 ਵਜੇ ਦੇ ਨੇੜੇ ਤੇੜੇ ਜਾਂ ਮਤਲਬ 9 ਵਜੇ ਦੇ ਨੇੜੇ ਤੇੜੇ ਕਿਤੇ ਪਹੁੰਚਣਾ ਵਾ ਅਨਾਪਰਾ। ਲੋਕ ਚੜ੍ਹ ਜਾਂਦੇ ਆ, ਫੈਕਟਰੀਆਂ ਵਾਲੇ ਉਹੀ ਸਾਰੇ ਲੋਕ ਜਿਹੜੇ ਹੈਗੇ ਆ, ਬੱਸ ਚੱਲਦੀ ਆ। ਬਾਕੀ ਵੀ ਸਟੇਸ਼ਨ ਕਿਤੇ ਨਾ ਕਿਤੇ ਥੋੜ੍ਹੇ ਬਹੁਤ ਆਉਂਦੇ ਰਹਿੰਦੇ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਲੋਕਲ ਆਪਣੇ ਰੂਟਾਂ ਦੇ ਉੱਪਰ ਬੱਸਾਂ ਚੱਲਦੀਆਂ ਨੇ। ਤੇ 7:45 ਵਜੇ ਦੇ ਨੇੜੇ ਤੇੜੇ ਜਦੋਂ ਬੱਸ ਕਿਸੇ ਹੋਰ ਜਗ੍ਹਾ ਕਿਤੇ ਪਹੁੰਚਦੀ ਆ, ਉਹ ਦਿਨ ਦਾ ਚੜ੍ਹਾਅ ਹੋ ਗਿਆ, ਹੁਣ ਅਨਾਪਰਾ ਦੇ ਨੇੜੇ ਆਪਣੇ ਲਾਸਟ ਡੈਸਟੀਨੇਸ਼ਨ ਦੇ ਨੇੜੇ ਹੈਗੀ ਆ, ਇੱਕ ਲੇਡੀ ਚੜ੍ਹਦੇ ਆ ਬੱਸ ਦੇ ਵਿੱਚ। ਉਹਨੇ ਹੈਟ ਲਿਆ ਹੋਇਆ ਤੇ ਇੱਕ ਬਹੁਤ ਵੱਡਾ ਕੋਟ ਪਾਇਆ ਹੋਇਆ, ਤੇ ਵਾਲ ਉਹਨਾਂ ਦੇ ਹੈਟ ਦੇ ਵਿੱਚੋਂ ਮਤਲਬ ਬਾਹਰ ਲਮਕ ਰਹੇ ਆ।
ਬਲੌਂਡ ਹੇਅਰ ਨੇ, ਜਿਸ ਤਰ੍ਹਾਂ ਜਿਵੇਂ ਗੋਰੀਆਂ ਦੇ ਹੁੰਦੇ, ਜਿਵੇਂ ਆਪਣੀਆਂ ਲੜਕੀਆਂ ਵੀ ਅੱਜ ਕੱਲ੍ਹ ਫੈਸ਼ਨ ਹੈਗਾ ਉਸ ਤਰ੍ਹਾਂ ਦੇ ਰੰਗ ਕਰਵਾ ਲੈਂਦੀਆਂ ਨੇ, ਉਹੀ ਉਹਨਾਂ ਦੇ ਹੈਗੇ। ਪਰ ਲੋਕ ਜਿਹੜੀਆਂ ਵੀ ਲੜਕੀਆਂ ਨੇ ਦੇਖਿਆ ਜਾਂ ਹੋਰ ਉਹਨਾਂ ਨੂੰ ਪਤਾ ਲੱਗ ਜਾਂਦਾ ਬਹੁਤ ਛੇਤੀ, ਤਾਂ ਉਹਨਾਂ ਨੇ ਵੀ ਬਾਅਦ ਦੇ ਵਿੱਚ ਜਿਹੜਾ ਦੱਸਿਆ ਕਿ ਉਹ ਇਹ ਵੀ ਲੱਗ ਰਿਹਾ ਸੀ ਸ਼ਾਇਦ ਵਾਲ ਵੀ ਨਕਲੀ ਸੀਗੇ, ਉਹ ਕੋਈ ਵਿਗ ਸੀਗਾ ਅਸਲ ਦੇ ਵਿੱਚ, ਵਾਲ ਹੀ ਨਹੀਂ ਸੀਗੇ ਅਸਲ ਦੇ ਵਿੱਚ। ਤੇ ਉਹ ਲੇਡੀ ਬੱਸ ਦੇ ਵਿੱਚ ਆ ਕੇ ਬੈਠ ਜਾਂਦੇ ਆ। 15 ਕੁ ਮਿੰਟ ਲੰਘਦੇ ਆ ਐਸੇ ਤਰ੍ਹਾਂ। 15 ਮਿੰਟ ਤੋਂ ਬਾਅਦ ਉਹ ਲੇਡੀ ਉੱਠਦੇ ਆ, ਡਰਾਈਵਰ ਦੇ ਕੋਲ ਜਾਂਦੇ ਆ, ਡਰਾਈਵਰ ਦੇ ਕੋਲੇ ਖੜ੍ਹ ਜਾਂਦੇ ਆ। ਹੁਣ ਡਰਾਈਵਰ ਦਾ ਧਿਆਨ ਬੱਸ ਵੱਲ, ਉਹ ਵੀ ਕੋਈ ਇੰਨਾ ਬਹੁਤਾ ਧਿਆਨ ਦਿੰਦਾ ਨਹੀਂ, ਤੇ ਆਪਣੇ ਪਰਸ ਦੇ ਵਿੱਚੋਂ ਇੱਕ ਰਿਵਾਲਵਰ ਕੱਢਦੇ ਆ ਤੇ ਬਿਲਕੁਲ ਕੋਲੋਂ, ਬਿਲਕੁਲ ਨੇੜੇ ਤੋਂ ਕਰਕੇ ਡਰਾਈਵਰ ਦੇ ਸਿਰ 'ਚ ਗੋਲੀ ਮਾਰ ਦਿੰਦੇ ਆ। ਜੋਜ਼ੇ ਰੋਬਰਟੋ ਫਲੋਰਿਸ ਦੇ, 45 ਸਾਲ ਦੀ ਉਮਰ ਜਿਨ੍ਹਾਂ ਦੀ। ਗੋਲੀ ਸਿਰ 'ਚ ਵੱਜੀ ਆ, ਬਹੁਤ ਨੇੜੇ ਰੇਂਜ ਤੋਂ ਵੱਜੀ ਆ, ਬੜੇ ਧਿਆਨ ਨਾਲ ਮਾਰੀ ਗਈ ਆ, ਦੇਖ ਕੇ ਪੁੜਪੁੜੀ ਦੇ ਕੋਲੋਂ ਦੀ ਕਿਤੋਂ ਦੀ, ਤੇ ਬਚਣ ਦੇ ਕੋਈ ਚਾਂਸ ਹੈ ਨਹੀਂ ਗੇ। ਆਲਮੋਸਟ ਉਦੋਂ ਹੀ ਤੁਸੀਂ ਕਹਿ ਸਕਦੇ ਹੋ ਕਿ ਡੈਥ ਹੋ ਜਾਂਦੀ ਆ। ਲੋਕਾਂ ਦਾ ਧਿਆਨ, ਕਿਉਂਕਿ ਲੇਡੀਜ਼ ਨੇ, ਉੱਥੇ crime ਬਹੁਤ ਆ ਤੇ ਉਹ ਡਰ ਜਾਂਦੀਆਂ ਨੇ ਕਿ ਫੇਰ ਕੁਛ ਪੈ ਗਿਆ ਪੰਗਾ। ਆਮ ਲੋਕ ਨੇ, ਉਹਨਾਂ ਨੂੰ ਹੁੰਦਾ ਕਿ ਅਸੀਂ ਆਪ ਦਾ ਕੰਮ ਕਰਦੇ ਰਹੀਏ। ਤਾਂ ਉਸੇ ਸਾਰੇ ਦੇ ਵਿੱਚ ਕਈ ਲੋਕ ਭੱਜ ਕੇ ਡਰਾਈਵਰ ਨੂੰ ਦੇਖਦੇ ਹੋਣੇ ਆ, ਤੇ ਇਹ ਸਾਰੇ ਚੱਕਰ ਦੇ ਵਿੱਚ ਜਿਹੜੇ ਲੇਡੀ ਹੁੰਦੇ ਆ ਜਿਨ੍ਹਾਂ ਨੇ ਡਰਾਈਵਰ ਨੂੰ ਮਾਰਿਆ, ਉਹ ਚੁੱਪ ਕਰਕੇ ਉੱਥੋਂ ਬੱਸ ਦੇ ਵਿੱਚ ਉਤਰ ਕੇ ਨਿਕਲ ਜਾਂਦੇ ਆ। ਹੁਣ ਇਹ ਏਰੀਆ ਵੈਸੇ ਹੀ ਬਦਨਾਮ ਆ crime ਲਈ, ਇਹ ਲੋਕਾਂ ਦੇ ਲਈ ਕੋਈ ਬਹੁਤ ਨਵੀਂ ਗੱਲ ਤਾਂ ਹੈ ਨਹੀਂ ਗੀ ਕਿਸੇ ਦਾ ਮਰ ਜਾਣਾ, ਗੋਲੀ ਚੱਲ ਪੈਣੀ, ਐਸੇ ਤਰ੍ਹਾਂ ਹੀ ਆ। ਮਾੜੀ ਗੱਲ ਆ ਕੋਈ ਬੰਦਾ ਮਰ ਗਿਆ, ਪਰ ਬਹੁਤਾ ਧਿਆਨ ਕਿਸੇ ਦਾ ਗਿਆ ਹੀ ਨਹੀਂ, ਤੇ ਇੱਕ ਦਿਨ ਨਿਕਲ ਜਾਂਦਾ ਇਹਦੇ ਵਿੱਚ ਹੀ। ਅਗਲੇ ਦਿਨ ਫਿਰ ਉਹੀ, ਕੁਛ ਨਹੀਂ ਬਦਲਿਆ ਦੁਨੀਆ ਦੇ ਲਈ, ਸਿਰਫ ਇੱਕ ਬੰਦੇ ਦੀ ਮੌਤ ਹੋਈ ਆ, ਹੋਰ ਕੁਛ ਨਹੀਂ ਚੇਂਜ ਹੋਇਆ ਕਿਸੇ ਲਈ। ਅਗਲੇ ਦਿਨ ਫਿਰ ਰਾਤ ਨੂੰ 12:30 ਵਜੇ ਦੀ ਜਿਹੜੀ ਸ਼ਿਫਟ ਹੁੰਦੀ ਆ ਹੁਆਰੈਸ ਦੇ ਵਿੱਚ, ਫੈਕਟਰੀਆਂ ਦੇ ਵਿੱਚ, ਉਹ ਖਤਮ ਹੁੰਦੀ ਆ। ਲੋਕ ਫੈਕਟਰੀਆਂ ਚੋਂ ਬਾਹਰ ਆਉਂਦੇ ਆ, ਹੌਲੀ ਹੌਲੀ ਜਾ ਕੇ ਉਹ ਉਸ ਸਪੌਟ 'ਤੇ ਪਹੁੰਚਦੇ ਜਿੱਥੇ ਉਹ ਸਾਰੀਆਂ ਬੱਸਾਂ ਨੇ ਜਿਹੜੀਆਂ ਉਹਨਾਂ ਦੀਆਂ ਖੜ੍ਹੀਆਂ ਨਾਪਰਾਂ ਨੂੰ ਜਾਣ ਦੇ ਲਈ, ਤੇ ਉਹਨਾਂ ਦੇ ਵਿੱਚ ਚੜ੍ਹਦੇ ਆ। ਤੇ ਉਸੇ ਤਰ੍ਹਾਂ ਹੀ ਓਨੇ ਕੁ ਵਜੇ ਫਿਰ ਇਹਨਾਂ ਬੱਸਾਂ ਨੇ ਪਹੁੰਚਣਾ ਵਾ। ਉਸੇ ਕੀ ਸਪੌਟ ਤੋਂ ਇਹੋ ਜਿਹੀ ਕਿਸੇ ਹੋਰ ਬੱਸ ਦੇ ਵਿੱਚ ਸੇਮ ਇਹੀ ਲੇਡੀ ਅਗਲੇ ਦਿਨ ਫੇਰ ਚੜ੍ਹਦੇ ਆ। ਉਹ 28 ਅਗਸਤ ਦੀ ਸਵੇਰ ਸੀਗੀ, 8 ਕੁ ਵਜੇ ਦਾ ਕਹਿੰਦੇ ਆ ਇਨਸੀਡੈਂਟ ਆ, ਉਹ ਸਵੇਰ ਦੇ 8 ਕੁ ਵਜੇ ਜਦੋਂ ਗੋਲੀ ਮਾਰੀ ਗਈ। 29 ਅਗਸਤ ਨੂੰ ਫੇਰ ਇਹੀ ਚੀਜ਼ ਹੁੰਦੀ ਆ। ਇਸ ਵਾਰ ਡਰਾਈਵਰ ਨੇ ਫਰੈਡੀ ਜ਼ਰਾਤੇ ਮੋਰਾਲੇਸ, ਇਹਨਾਂ ਦੀ ਉਮਰ ਆ 32 ਸਾਲ, ਯੰਗ ਲੜਕਾ ਵਾ ਫਿਰ ਵੀ, ਰਿਲੇਟਿਵਲੀ ਕਾਫੀ ਯੰਗ ਆ, 32 ਸਾਲ ਦਾ। ਤੇ ਉਹ ਲੇਡੀ ਚੜ੍ਹਦੇ ਆ, ਬੱਸ ਦੇ ਵਿੱਚ ਬੈਠ ਜਾਂਦੇ ਆ, ਉਵੇਂ ਥੋੜ੍ਹੀ ਕੁ ਦੇਰ ਦੇਖਦੇ ਆ, ਮਾਹੌਲ ਦੇਖਦੇ ਹੋਣੇ ਆ ਕਿ ਸਵਾਰੀਆਂ ਕਿੰਨੀਆਂ ਨੇ, ਕੀ ਕੀ ਹੈਗਾ ਵਾ। ਕੁਛ ਟਾਈਮ ਤੋਂ ਬਾਅਦ ਫੇਰ ਉੱਠਿਆ ਜਾਂਦਾ, ਲੇਡੀ ਉੱਠਦੇ ਆ, ਡਰਾਈਵਰ ਦੇ ਬਿਲਕੁਲ ਕੋਲ ਜਾਂਦੇ ਆ, ਪਰਸ ਦੇ ਵਿੱਚੋਂ ਰਿਵਾਲਵਰ ਕੱਢਦੇ ਆ ਤੇ ਉਹਨੂੰ ਬਿਲਕੁਲ ਕੋਲੋਂ ਸਿਰ 'ਚ ਗੋਲੀ ਮਾਰ ਦਿੰਦੇ ਤੇ ਬੱਸ 'ਚ ਉਤਰ ਜਾਂਦੇ ਤੇ ਉਹ ਡਰਾਈਵਰ ਦੀ ਵੀ ਮੌਤ ਹੋ ਜਾਂਦੀ ਹੈ।
ਹੁਣ ਇਹ ਹੋ ਗਿਆ ਕਿ ਲਗਾਤਾਰ 2 ਦਿਨ ਡਰਾਈਵਰ ਦੀ ਮੌਤ ਹੋਈ, ਕਿਉਂਕਿ ਇੱਕ ਦਿਨ ਕਿਸੇ ਦੀ ਮੌਤ ਹੁੰਦੀ ਆ ਤਾਂ ਲੋਕ ਕਹਿੰਦੇ ਕਿ ਹੋ ਸਕਦਾ ਤਾਂ ਕੋਈ ਘਰੇਲੂ ਝਗੜਾ ਹੋਵੇ, ਕਿਸੇ ਦੇ ਪੈਸਿਆਂ ਦਾ ਲੈਣ ਦੇਣ ਦਾ ਕੁਝ ਹੋਵੇ, ਹੋ ਸਕਦਾ ਡਰੱਗਸ ਦੇ ਵਿੱਚ ਸ਼ਾਮਲ ਹੋਵੇ, ਤਾਂ ਇੱਕਾ ਦੁੱਕਾ ਘਟਨਾਵਾਂ ਕੋਈ ਉਸ ਬੱਸ ਵਾਲੇ ਬੰਦੇ ਕਹਿ ਦੇਣ ਕਿ ਹਾਂ ਅੱਜ ਸਾਡਾ ਡਰਾਈਵਰ ਸੀਗਾ ਜੀ, ਉਹਨੂੰ ਐ ਗੋਲੀ ਮਾਰਤੀ, ਤਾਂ ਉਹ ਚੱਲਦਾ, ਚੱਲਣਾ ਨਹੀਂ ਚਾਹੀਦਾ ਪਰ ਉਹ ਚੱਲਦਾ ਐਸੇ ਤਰ੍ਹਾਂ ਹੀ। ਪਰ ਜਦੋਂ 2 ਦਿਨ ਲਗਾਤਾਰ ਆਲਮੋਸਟ ਇੱਕੋ ਟਾਈਮ ਦੇ ਉੱਪਰ ਦੋ ਬੱਸ ਡਰਾਈਵਰਾਂ ਨੂੰ, ਇੱਕੋ ਹੀ ਰੂਟ ਦੇ ਡਰਾਈਵਰਾਂ ਨੂੰ ਮਾਰਿਆ ਜਾਂਦਾ, ਤਾਂ ਹੁਣ ਕਿਉਂਕਿ ਦੋ ਕਤਲਾਂ ਦੇ ਵਿਚਕਾਰ ਜਿਹੜੀਆਂ ਕੜੀਆਂ ਨੇ ਉਹ ਬਿਲਕੁਲ ਸਿਮਿਲਰ ਨੇ, ਤਾਂ ਹੁਣ ਲੋਕ ਆਪਣਾ ਦਿਮਾਗ ਲਾਉਣਾ ਸ਼ੁਰੂ ਕਰਦੇ ਤੇ ਹੁਣ ਥੋੜੀ ਬਹੁਤ ਮੀਡੀਆ ਦੇ ਵਿੱਚ ਹਲਚਲ ਆ। ਪਰ ਉਸੇ ਟਾਈਮ ਦੁਪਹਿਰ ਤੱਕ ਹੁਆਰੇਜ਼ ਦੇ ਜਿੰਨੇ ਵੀ ਮੀਡੀਆ ਦੇ ਵੱਡੇ ਦਫ਼ਤਰ ਸੀਗੇ, ਅਲੱਗ-ਅਲੱਗ ਕੰਪਨੀਆਂ ਦੇ, ਅਲੱਗ-ਅਲੱਗ ਅਖਬਾਰਾਂ ਦੇ, ਅਲੱਗ-ਅਲੱਗ ਚੈਨਲਾਂ ਦੇ, ਉੱਥੇ ਇੱਕ ਮੇਲ ਭੇਜਦੇ ਆ ਕੋਈ ਲੇਡੀ, ਸਾਰਿਆਂ ਨੂੰ ਜਾਂਦੀ ਆ ਉਹ ਮੇਲ ਇਕੱਠੀ, ਤੇ ਉਹ ਲੇਡੀ ਆਪਣਾ ਨਾਮ ਬੋਲਦੇ ਆ ਡਾਇਨਾ, ਤੇ ਡਾਇਨਾ ਆਪਣੀ ਮੇਲ ਦੇ ਵਿੱਚ ਲਿਖਦੇ ਆ ਕਿ ਮੈਂ ਸ਼ਿਕਾਰੀ ਹਾਂ। ਸ਼ਿਕਾਰੀ ਮੈਂ ਕਿਹਦੀ ਹਾਂ? ਬੱਸ ਡਰਾਈਵਰਾਂ ਦੀ। ਹੁਣ ਬੱਸ ਡਰਾਈਵਰਾਂ ਦਾ ਸ਼ਿਕਾਰੀ ਕੋਈ ਬੰਦਾ ਕਿਉਂ ਹੋਊਗਾ? ਬੱਸ ਡਰਾਈਵਰਸ ਨਾਲ ਤੁਹਾਡੀ ਕੀ ਪ੍ਰੋਬਲਮ ਹੋ ਸਕਦੀ ਹੈ? ਪਰ ਅੱਗੇ ਜੋ ਮੇਲ ਦੇ ਵਿੱਚ ਲਿਖਿਆ ਗਿਆ, ਉਹਨਾਂ ਨੇ ਉਹ ਮੇਲ ਦੇ ਵਿੱਚ ਕਾਫੀ ਚੀਜ਼ਾਂ ਡਿਟੇਲ ਦੇ ਵਿੱਚ ਲਿਖੀਆਂ। ਅੱਗੇ ਇਹ ਲਿਖਿਆ ਗਿਆ ਸੀ ਕਿ ਤੁਸੀਂ ਜੋ ਵੀ crime ਅੱਜ ਤੱਕ ਬੱਸ ਡਰਾਈਵਰਾਂ ਨੇ ਵੂਮਨ ਦੇ ਅਗੇਂਸਟ ਕੀਤੇ ਇਸ ਪੂਰੇ ਏਰੀਆ ਦੇ, ਤੁਸੀਂ ਜਿੰਨੀਆਂ ਲੜਕੀਆਂ ਮਾਰੀਆਂ, ਜਿੰਨੀਆਂ ਲੜਕੀਆਂ ਦੇ ਨਾਲ ਰੇਪ ਕੀਤਾ, ਤੁਹਾਨੂੰ ਲੱਗਿਆ, ਇਹ ਸਭ ਕੁਝ ਲਿਖਿਆ ਹੋਇਆ ਉਸ ਮੇਲ ਦੇ ਵਿੱਚ ਪ੍ਰੋਪਰ ਕਿ ਜਿੰਨੀਆਂ ਵੀ ਲੜਕੀਆਂ ਤੁਸੀਂ ਮਾਰਦੇ ਹੋ, ਤੁਹਾਨੂੰ ਲੱਗਦਾ ਕਿ ਤੁਸੀਂ ਬਹੁਤ ਸਟਰੋਂਗ ਹੋ ਤੇ ਜਿਹੜੀਆਂ ਔਰਤਾਂ ਨੇ ਉਹ ਬਹੁਤ ਵੀਕ ਨੇ। ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦੀ ਹਾਂ ਕਿ ਅਸੀਂ ਚੁੱਪ ਰਹਿੰਦੇ ਹਾਂ ਪਰ ਅਸੀਂ ਵੀਕ ਨਹੀਂ ਹੈਗੇ, ਤੇ ਪਰ ਮੈਂ ਤੁਹਾਡੇ ਜਿੰਨੀ ਬੁਰੀ ਨਹੀਂ ਹੈਗੀ, ਮੈਂ ਸ਼ਿਕਾਰੀ ਹਾਂ। ਮੈਂ ਓਨਾ ਟਾਈਮ ਤੁਹਾਨੂੰ ਮਾਰੂੰਗੀ ਜਿੰਨਾ ਟਾਈਮ ਤੁਸੀਂ ਸਬਕ ਨਹੀਂ ਸਿੱਖਦੇ, ਤੇ ਜੇ ਮੈਨੂੰ ਲੱਗਿਆ ਤੁਸੀਂ ਸਬਕ ਸਿੱਖ ਲਿਆ, ਮੈਂ ਤੁਹਾਨੂੰ ਮਾਰਨਾ ਬੰਦ ਕਰ ਦੂੰਗੀ, ਪਰ ਜੇ ਮੈਨੂੰ ਲੱਗਿਆ ਤੁਸੀਂ ਦੁਬਾਰਾ ਇਹ ਚੀਜ਼ਾਂ ਕਰ ਰਹੇ ਹੋ ਤਾਂ ਮੈਂ ਫੇਰ ਤੁਹਾਡਾ ਸ਼ਿਕਾਰ ਕਰਨਾ ਸ਼ੁਰੂ ਕਰੂੰਗੀ। ਇਹ ਸਾਰਾ ਕੁਝ ਸੀ ਉਸ ਮੇਲ ਦੇ ਵਿੱਚ। ਤੇ ਜਦੋਂ ਪਹਿਲਾਂ ਮੀਡੀਆ ਨੂੰ ਇਹ ਚੀਜ਼ ਪਤਾ ਲੱਗਦੀ ਆ ਤਾਂ ਰੌਲਾ ਪੈ ਜਾਂਦਾ ਸਾਰੇ ਪਾਸੇ। ਇੱਕ ਇਹ ਵੀ ਹੋ ਜਾਂਦਾ ਕਿ ਕਈ ਵਾਰੀ ਹੁੰਦਾ ਕਿ ਚੱਲ ਦੋ ਬੱਸ ਡਰਾਈਵਰ ਵੀ ਨੇ, ਉਹ ਆਪਸ 'ਚ ਜਾਣਦੇ ਹੋਣੇ ਆ, ਕਿਉਂਕਿ ਇੱਕ ਉਹ ਇਕੱਠੇ ਇੱਕ ਜਗ੍ਹਾ ਕੰਮ ਕਰਨ ਵਾਲੇ ਲੋਕ ਵੀ ਜਾਣਦੇ ਆ, ਤਾਂ ਜ਼ਰੂਰੀ ਨਹੀਂ ਹੈਗਾ ਕਿ ਬੱਸ ਡਰਾਈਵਰਸ ਨੂੰ ਹੀ ਟਾਰਗੇਟ ਕੀਤਾ ਗਿਆ। ਹੋ ਸਕਦਾ ਡਰਾਈਵਰ ਦੋ ਇੱਕ ਦੂਜੇ ਨੂੰ ਜਾਣਦੇ ਸੀ ਤੇ ਅਗਾਂਹ ਕਿਸੇ ਨਾਲ ਰੌਲਾ ਸੀ, ਉਹਨੇ ਦੋਨੇ ਮਾਰਤੇ। ਪਰ ਇੱਥੇ ਤਾਂ ਗੱਲ ਹੀ ਹੋਰ ਬਦਲ ਗਈ। ਇੱਥੇ ਤਾਂ ਜਿਹੜੇ ਉੱਥੇ crime ਹੋ ਰਹੇ ਆ ਉਸ ਪੂਰੇ ਏਰੀਏ ਦੇ ਵਿੱਚ ਇੰਨੇ ਸਾਲਾਂ ਤੋਂ ਇੰਨੀਆਂ ਜਿਹੜੀਆਂ ਲਾਸ਼ਾਂ ਮਿਲ ਰਹੀਆਂ ਨੇ ਲੜਕੀਆਂ ਦੀਆਂ, ਰੇਪ ਹੋਈਆਂ ਜਾਂ ਮਰਡਰ ਹੋਏ ਤੇ ਬਹੁਤ ਸਾਰੀਆਂ ਦੀ ਬਿਹੈਡਿੰਗ ਹੋਈ, ਸਿਰ ਕੱਟੇ ਹੋਈਆਂ ਲਾਸ਼ਾਂ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਮੈਕਸੀਕੋ ਦੇ ਜਿਹੜੇ ਕਾਰਟਲ ਨੇ, ਗੈਂਗਸ ਨੇ, ਉਹਨਾਂ ਦਾ ਕਿਸੇ ਨੂੰ ਮਾਰਨ ਦਾ ਤੇ ਸਬਕ ਸਿਖਾਉਣ ਦਾ ਇੱਕ ਇਹ ਤਰੀਕਾ ਹੈ ਬਹੁਤ ਬਰੂਟਲ, ਕਿਉਂਕਿ ਲੋਕਾਂ ਦੇ ਵਿੱਚ ਡਰ ਪੈਦਾ ਹੋਵੇ। ਉਹ ਜਦੋਂ ਵੀ ਕਿਸੇ ਨੂੰ ਸਬਕ ਸਿਖਾਉਣਾ ਚਾਹੁੰਦੇ ਆ ਤਾਂ ਉਹਦਾ ਸਿਰ ਕੱਟਦੇ ਆ। ਮੇਰੇ ਕੋਲ ਵੀ ਦੋ ਤਿੰਨ ਬੁੱਕਸ ਰਹੀਆਂ ਨੇ ਮੈਕਸੀਕੋ ਦੇ ਇਹਨਾਂ ਕਾਰਟਲਸ ਦੀਆਂ, ਮੈਂ ਉਹ ਵੀ ਪੜ੍ਹੀਆਂ, ਤਾਂ ਉਹਨਾਂ ਦੇ ਵਿੱਚ ਵੀ ਸਾਰਿਆਂ ਦੇ ਵਿੱਚ ਜਿਹੜੀ ਬੀਹੈਡਿੰਗ ਆ, ਸਿਰ ਨੂੰ ਕੱਟ ਦੇਣਾ ਤੇ ਉਸ ਤੋਂ ਬਾਅਦ ਸਿਰ ਨੂੰ ਕੱਟ ਕੇ ਬਾਡੀ ਨੂੰ ਲਮਕਾ ਦੇਣਾ, ਪੁਲ ਤੇ ਜਾਂ ਕਿਤੇ ਵੀ ਹੋਰ ਲਮਕਾ ਦੇਣਾ, ਤੇ ਇਹ ਉਹਨਾਂ ਦਾ ਆਮ ਤਰੀਕਾ ਮੈਕਸੀਕੋ ਦੇ ਵਿੱਚ। ਤੇ ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੀਆਂ ਲੜਕੀਆਂ ਸੀ ਜਿਨ੍ਹਾਂ ਦੇ ਸਿਰ ਕਦੇ ਨਹੀਂ ਮਿਲੇ, ਜਾਂ ਇਕੱਲਾ ਸਿਰ ਮਿਲਿਆ, ਜਾਂ ਧੜ ਕਿਤੋਂ ਮਿਲਿਆ ਤੇ ਸਿਰ ਕਿਤੋਂ ਮਿਲਿਆ। ਤਾਂ ਇਹ ਚੀਜ਼ਾਂ ਸੀ। ਤਾਂ ਹੁਣ ਉਹ ਆਪਣੇ ਆਪ ਨੂੰ ਡਾਇਨਾ ਕਹਿ ਰਹੀ ਆ ਲੇਡੀ, ਤੇ ਨਾਲੇ ਉਹਨਾਂ ਨੇ ਬੱਸ ਡਰਾਈਵਰਸ ਨੂੰ ਇੱਕ ਸੈਕੰਡਲੀ ਇੱਕ ਹੋਰ ਚੀਜ਼ ਆ, ਤੁਸੀਂ ਕਾਰਟਲ ਨੂੰ ਅਕਿਊਜ਼ ਕਰ ਸਕਦੇ ਹੋ ਕਿ ਹਾਂ ਗੈਂਗ ਵਾਲੇ ਨੇ, ਜਾਂ ਕ੍ਰਿਮੀਨਲਸ ਨੂੰ ਕਰ ਸਕਦੇ ਹੋ। ਇਹ ਪਹਿਲੀ ਵਾਰੀ ਹੋਇਆ ਪੁਲਿਸ ਲਈ ਵੀ, ਸਭ ਦੇ ਲਈ, ਕਿ ਬੱਸ ਦੇ ਡਰਾਈਵਰਾਂ ਨੂੰ ਅਕਿਊਜ਼ ਕੀਤਾ ਜਾ ਰਿਹਾ ਇੰਨੇ ਵੱਡੇ ਲੈਵਲ ਦੇ ਉੱਪਰ ਕਾਂਡ ਦੇ ਲਈ। ਹੁਣ ਪੁਲਿਸ ਇਨਵੋਲਵ ਹੁੰਦੀ ਹੈ, ਉਹਨਾਂ ਨੂੰ ਹੋਣਾ ਪਿਆ ਕਿਉਂਕਿ ਸਭ ਕਿਤੇ ਇਹ ਚੀਜ਼ ਆ ਗਈ। ਤਾਂ ਸਭ ਤੋਂ ਪਹਿਲਾਂ ਤਾਂ ਪੁੱਛਿਆ ਗਿਆ ਉਹਨਾਂ ਬੱਸ ਦੀਆਂ ਸਵਾਰੀਆਂ ਨੂੰ, ਉਹਨਾਂ ਲੜਕੀਆਂ ਨੂੰ ਕਿ ਇੱਥੇ ਕੀ, ਕਿਉਂਕਿ ਆਈ ਵਿਟਨੈਸ ਨੇ ਉਹ। ਤਾਂ ਬੜੀ ਦਿਲਚਸਪ ਗੱਲਾਂ ਸਾਹਮਣੇ ਆਈਆਂ, ਕਿਉਂਕਿ ਉਦੋਂ ਤੱਕ ਉਸ ਮੇਲ ਦਾ ਵੀ ਆਮ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਕੋਈ ਡਾਇਨਾ ਨਾਮ ਦੀ ਲੇਡੀ ਆ ਤੇ ਉਹਨੇ ਆ ਸਭ ਕੁਝ ਕੀਤਾ, ਤੇ ਉਹ ਕਹਿੰਦੀ ਆ ਕਿ ਮੈਂ ਬਦਲਾ ਲਿਆ ਵਾ ਬੱਸ ਡਰਾਈਵਰਾਂ ਤੋਂ ਤੇ ਮੈਂ ਦੁਬਾਰਾ ਲਵਾਂਗੀ, ਤੇ ਜੇ ਤੁਸੀਂ ਦੁਬਾਰਾ ਇਹ ਕੰਮ ਕਰੋਗੇ ਤਾਂ, ਕਿਉਂਕਿ ਮੈਂ ਹੈਗੀ ਹਾਂ ਸ਼ਿਕਾਰੀ। ਤੇ ਜਦੋਂ ਪੁਲਿਸ ਨੇ ਤੇ ਮੀਡੀਆ ਵਾਲਿਆਂ ਨੇ ਜਾ ਜਾ ਕੇ ਲੋਕਾਂ ਦੀ ਰਿਐਕਸ਼ਨ ਦੇਖੀ, ਤਾਂ ਨਾਰਮਲ ਤਾਂ ਇਹ ਹੈ ਕਿ ਕੋਈ ਬੰਦਾ ਮਰਿਆ ਤਾਂ ਤੁਹਾਨੂੰ ਉਹਦੇ ਨਾਲ ਸਿੰਪਥੀ ਹੋਣੀ ਚਾਹੀਦੀ ਹੈ। ਇੱਥੇ ਉਲਟਾ ਹੋ ਰਿਹਾ। ਉਹ ਜਿਹੜੇ ਵੀ ਮਤਲਬ ਐਲੀਗੇਸ਼ਨਸ ਲਾਏ ਸੀ ਡਾਇਨਾ ਨੇ ਉਸ ਮੇਲ ਦੇ ਵਿੱਚ, ਉਹ ਲੜਕੀਆਂ ਹੁਣ ਖੁੱਲ੍ਹ ਕੇ ਬੋਲ ਰਹੀਆਂ ਨੇ ਉਹਦੇ ਉੱਪਰ। ਬੜੀ ਇੰਟਰਸਟਿੰਗ ਚੀਜ਼ ਹੋਈ ਹੈ ਇੱਥੇ। ਤੇ ਉਹ ਲੜਕੀਆਂ ਕਹਿੰਦੀਆਂ ਕਿ ਹਾਂ, ਇਹ ਤਾਂ ਆਮ ਹੋ ਰਿਹਾ ਵਾ, ਇਹ ਤਾਂ ਸਾਡੇ ਨਾਲ ਬੱਸਾਂ ਦੇ ਵਿੱਚ ਵੀ ਹੁੰਦਾ। ਜਿਹੜੀਆਂ ਸਪੈਸ਼ਲੀ ਉਹ ਬੱਸ ਜਿਹੜੀ ਰਾਤ ਨੂੰ ਉਧਰੋਂ ਚੱਲਦੀ ਆ ਹੁਆਰੈਸ ਤੋਂ 12:30 ਵਜੇ ਤੋਂ ਬਾਅਦ, ਕਿਉਂਕਿ ਰਾਤ ਦਾ ਟਾਈਮ ਹੁੰਦਾ ਤੇ ਇਹ ਬੱਸਾਂ ਵਾਲੇ ਆਪ ਹੁੰਦੇ ਆ, ਇਹਨਾਂ ਦੇ ਨਾਲ ਦੇ ਬਹੁਤ ਸਾਰੇ ਲੋਕ ਹੁੰਦੇ ਆ, ਤੇ ਸਾਨੂੰ ਬਹੁਤ ਵਾਰ ਇਸ ਤਰ੍ਹਾਂ ਇਹ ਕਰਦੇ ਆ, ਮਤਲਬ ਸਾਡੇ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਬਹੁਤ ਵਾਰ ਇਹ ਚੀਜ਼ਾਂ ਹੁੰਦੀਆਂ। ਉਸ ਤੋਂ ਬਾਅਦ ਉਹਨਾਂ ਨੇ ਹੋਰ ਕਈ ਕੰਪਲੇਂਟਸ ਕੀਤੀਆਂ ਕਿ ਇਹ ਬਹੁਤ ਜ਼ਿਆਦਾ ਸਪੀਡ ਦੇ ਉੱਪਰ ਆਪਣੀਆਂ ਬੱਸਾਂ ਚਲਾਉਂਦੇ ਆ, ਮਿਊਜ਼ਿਕ ਆਪਣੀ ਮਰਜ਼ੀ ਦਾ ਬਹੁਤ ਹੀ ਉੱਚੀ ਲਾਉਂਦੇ ਆ, ਇਹਨਾਂ ਦੇ ਵਿੱਚ ਮਤਲਬ ਪ੍ਰੋਫੈਸ਼ਨਲਿਜ਼ਮ ਬੱਸ ਡਰਾਈਵਰ ਵਾਲੀ ਕੋਈ ਗੱਲ ਨਹੀਂ ਹੈਗੀ ਬਹੁਤੀ, ਤੇ ਇਹ ਆਪਣੇ ਆਪ ਨੂੰ ਗੁੰਡੇ ਸਮਝਦੇ ਆ, ਤੇ ਜੇ ਕਦੇ ਕੰਪਲੇਂਟ ਕਰਨ ਦੀ ਟਰਾਈ ਕਰੀਏ ਤਾਂ ਸਾਨੂੰ ਧਮਕੀ ਦਿੰਦੇ। ਇਹ ਉਹ ਚੀਜ਼ ਸੀ, ਇਹ ਛੋਟੀਆਂ-ਮੋਟੀਆਂ ਚੀਜ਼ਾਂ ਜਿਹੜੀਆਂ ਸਭ ਨੇ ਹੀ ਬੋਲਤੀਆਂ ਉੱਥੇ ਆ ਕੇ। ਤੇ ਉਹ ਲੜਕੀਆਂ, ਉਹ ਔਰਤਾਂ ਇੰਨੀਆਂ ਕੁ ਫਰਸਟ੍ਰੇਟਡ ਸੀ ਤੇ ਉਹਨਾਂ ਨੇ ਓਪਨਲੀ ਡਾਇਨਾ ਦੀ ਸਪੋਰਟ ਕੀਤੀ, ਤੇ ਉਹ ਕਹਿੰਦੇ ਕਿ ਹਾਂ, ਜੋ ਵੀ ਕੀਤਾ ਵਧੀਆ ਕੀਤਾ। ਇਸ ਤੋਂ ਬਾਅਦ ਜਿਹੜਾ ਦੂਸਰਾ ਮਰਡਰ ਹੋਇਆ ਫਰੈਡੀ ਜ਼ਰਾਤੇ ਮੋਰਾਲਿਸ ਦਾ, ਉਸ ਟਾਈਮ ਦੇ ਉੱਪਰ ਤਾਂ ਲੋਕਾਂ ਨੇ ਉਸ ਲੇਡੀ ਨੂੰ, ਜਿਹੜੇ ਆਪਣੇ ਆਪ ਨੂੰ ਡਾਇਨਾ ਜਿਨ੍ਹਾਂ ਨੇ ਨਾਮ ਬੋਲਿਆ, ਕਿ ਗੋਲੀ ਮਾਰਨ ਤੋਂ ਪਹਿਲਾਂ ਉਹ ਉੱਚੀ ਦੇਣੇ ਚੀਕ ਕੇ ਕਿਹਾ ਕਿ ਕੀ ਤੁਹਾਨੂੰ ਲੱਗਦਾ ਕਿ ਤੁਸੀਂ ਬਹੁਤ ਸਟਰੋਂਗ ਹੋ, ਆਹ ਦੇਖ ਇੱਧਰ, ਮੈਂ ਤੇਰੇ ਤੋਂ ਕਿੰਨੀ ਸਟਰੋਂਗ ਆ ਤੇ ਤੈਨੂੰ ਮੈਂ ਮਾਰਨ ਲੱਗੀ ਹਾਂ। ਤਾਂ ਇੱਕ ਉਹ ਮਤਲਬ ਬਦਲਾ, ਇੱਕ ਰਿਵੈਂਜ ਦੀ ਉਹ ਕਲੀਅਰ ਪਤਾ ਲੱਗੀ। ਤਾਂ ਹੁਣ ਜਦੋਂ ਇਹਦੀ ਅੱਗੇ ਘੋਖ ਪੜਤਾਲ ਕੀਤੀ ਗਈ, ਤਾਂ ਗੱਲ ਮੋਸਟਲੀ ਇਹ ਨਿਕਲੀ ਕਿ ਇਸ ਰੂਟ ਦੇ ਉੱਪਰ ਜਿੰਨੇ ਵੀ ਡਰਾਈਵਰ ਸੀ ਮੋਸਟਲੀ, ਕਿਉਂਕਿ ਉੱਥੇ ਕਾਰਟਲ ਬਹੁਤ ਜ਼ਿਆਦਾ ਨੇ, ਉਹਨਾਂ ਦਾ ਕੰਟਰੋਲ ਬਹੁਤ ਜ਼ਿਆਦਾ ਆ, ਬਾਰਡਰ ਏਰੀਆ ਹੈਗਾ ਇਹ, ਬਾਰਡਰ ਏਰੀਆ ਦੇ ਉੱਪਰ ਤਾਂ ਵੈਸੇ ਹੀ ਡਰੱਗਸ ਦਾ ਉਹ ਜਿਹੜਾ ਕਾਰੋਬਾਰ ਆ ਤੇ ਉਹਦਾ ਯੂਜ਼ ਆ ਬਹੁਤ ਜ਼ਿਆਦਾ ਰਹਿੰਦਾ, ਤੇ ਮੈਕਸੀਕੋ ਤਾਂ ਵੈਸੇ ਹੀ ਬਦਨਾਮ ਆ ਇਹਨਾਂ ਚੀਜ਼ਾਂ ਦੇ ਲਈ। ਤਾਂ ਇੱਕ ਤਾਂ ਜਿਹੜੇ ਡਰਾਈਵਰ ਸੀਗੇ ਇਹ ਉਹਨਾਂ ਕਾਰਟਲਸ ਦੇ ਲਈ ਕੰਮ ਕਰਦੇ ਸੀ ਡਾਇਰੈਕਟਲੀ ਔਰ ਇਨਡਾਇਰੈਕਟਲੀ, ਕਿਉਂਕਿ ਇਹਨਾਂ ਦੀਆਂ ਬੱਸਾਂ ਬਾਰਡਰ ਤੱਕ ਜਾਂਦੀਆਂ ਨੇ, ਤਾਂ ਇਹਨਾਂ ਨੂੰ ਯੂਜ਼ ਕੀਤਾ ਜਾਂਦਾ ਸੀ ਡਰੱਗਸ ਨੂੰ ਮਤਲਬ ਅਮਰੀਕਾ ਲੈ ਕੇ ਜਾਣ ਲਈ ਜਾਂ ਇਸ ਇਸ ਤਰ੍ਹਾਂ ਲਈ। ਤਾਂ ਇੱਕ ਤਾਂ ਸਿੱਧੇ ਹੀ ਕਾਰਟਲ ਦੇ ਮੈਂਬਰ ਸੀਗੇ ਇਹ। ਬੱਸ ਡਰਾਈਵਿੰਗ ਕਰਨਾ ਇੱਕ ਤਰ੍ਹਾਂ ਦੇ ਨਾਲ ਇਹਨਾਂ ਦੇ ਲਈ ਮਤਲਬ ਅਸਲੀ ਕੰਮ ਇਹਨਾਂ ਦਾ ਕਾਰਟਲ ਦਾ ਸੀ, ਇੰਨੇ ਸਾਰੇ ਡਰਾਈਵਰਸ ਦਾ। ਤੇ ਹੁਣ ਜਦੋਂ ਕ੍ਰਿਮੀਨਲ ਐਕਟੀਵਿਟੀਜ਼ ਇਨਵੋਲਵ ਨੇ, ਡਰੱਗਸ ਵੀ ਲੈ ਰਹੇ ਆ, ਉਹਨਾਂ ਕੋਲ ਪਾਵਰ ਵੀ ਪਿੱਛੇ ਬਹੁਤ ਆ, ਉਹਨਾਂ ਨੂੰ ਕੋਈ ਟੱਚ ਵੀ ਨਹੀਂ ਕਰ ਸਕਦਾ, ਪੁਲਿਸ ਵਾਲੇ ਸਾਰੇ ਦੇ ਸਾਰੇ ਉੱਥੋਂ ਦੇ ਮਿਲੇ ਹੋਏ ਆ, ਤੇ ਹੁਣ ਉਹਨਾਂ ਨੂੰ ਡਰ ਕਿਸੇ ਦਾ ਨਹੀਂ। ਫਿਰ ਉੱਪਰੋਂ ਹੁਣ ਕੀ ਹੁੰਦਾ, ਰਾਤ ਨੂੰ ਉਹਨਾਂ ਨੂੰ ਇੰਨੀਆਂ ਸਾਰੀਆਂ ਲੜਕੀਆਂ ਉਹਨਾਂ ਦੀਆਂ ਬੱਸਾਂ ਦੇ ਵਿੱਚ ਜਾਂਦੀਆਂ ਨੇ, ਹੁਣ ਉਹਨਾਂ ਦੀ ਨਿਗਾਹ ਉਹਨਾਂ ਦੇ ਉੱਪਰ ਵੀ ਆ, ਰਾਤ ਦਾ ਹਨੇਰਾ ਵੀ ਹੈਗਾ, ਤਾਂ ਉਹਨਾਂ ਨੂੰ ਆਮ ਪਤਾ ਲੱਗ ਜਾਂਦਾ ਵਾ ਕਿ ਕਿਹੜੀ ਲੜਕੀ, ਕਿਉਂਕਿ ਸ਼ਿਫਟ ਤਾਂ ਥੋੜੀ ਸੇਮ ਰਹਿਣੀ ਆ, ਕਿ ਕਿਹੜੀ ਲੜਕੀ ਕਿੰਨੇ ਵਜੇ ਨਿਕਲ ਰਹੀ ਆ ਤੇ ਉਹਦਾ ਸਟਾਪ ਕਿੱਥੇ ਹੈਗਾ। ਤਾਂ ਉਸ ਤੋਂ ਬਾਅਦ ਜਦੋਂ ਡਰਾਈਵਰਸ ਦੀ ਇੰਟਰਵਿਊ ਲਈ ਗਈ ਤਾਂ ਇੱਕ ਡਰਾਈਵਰ ਸੀਗੇ ਉੱਥੇ ਰੋਡਰੀਗੋ। ਰੋਡਰੀਗੋ ਨੇ ਇੱਕ ਨਿਊਜ਼ ਚੈਨਲ ਵਾਲਿਆਂ ਦੇ ਕੋਲੇ ਇਹ ਐਡਮਿਟ ਕੀਤਾ ਕਿ ਹਾਂ, ਬਹੁਤ ਸਾਰੇ ਡਰਾਈਵਰ ਨੇ ਜਿਹੜੇ ਜਿਸ ਦਿਨ ਉਹਨਾਂ ਦੀ ਛੁੱਟੀ ਹੁੰਦੀ ਆ ਉਹ ਬਾਕੀ ਦੀਆਂ ਬੱਸਾਂ ਦੇ ਵਿੱਚ ਚੜ੍ਹ ਜਾਂਦੇ ਆ, ਜਿੱਥੇ ਵੀ ਕੋਈ ਲੜਕੀ, ਕਿਉਂਕਿ ਹੁਣ ਇਹ ਬੱਸ ਚੱਲਦੀ ਹੈ ਰਾਤ ਨੂੰ 1 ਵਜੇ ਹੁਆਰਿਸ ਤੋਂ, ਹੌਲੀ ਹੌਲੀ ਕਰਕੇ ਆਪਣੀ ਮੰਜ਼ਿਲ ਤੇ ਪਹੁੰਚਦੀ ਹੈ। ਬਹੁਤ ਸਾਰੀਆਂ ਲੜਕੀਆਂ ਨੇ ਜਿਹੜੀਆਂ ਰਾਤ ਦੇ ਹਨੇਰੇ ਦੇ ਵਿੱਚ ਹੀ ਉਹਨਾਂ ਨੇ ਕਿਤੇ ਉਤਰਨਾ ਹੁੰਦਾ, ਮਤਲਬ ਕੋਈ 3 ਵਜੇ ਉਤਰ ਰਹੀ ਆ, ਕੋਈ 2 ਵਜੇ ਉਤਰ ਰਹੀ ਆ, ਕੋਈ 4 ਵਜੇ, 5 ਵਜੇ, ਜਦੋਂ ਹਨੇਰਾ ਵਾ। ਤੇ ਇਹ ਏਰੀਆ ਹੈਗਾ ਪੂਰਾ ਬੀਆਬਾਨ, ਉਜਾੜ ਬੀਆਬਾਨ ਦਾ। ਤੇ ਉਹ ਦੇਖ ਲੈਂਦੇ ਆ ਕਿ ਕਿਹੜੀ ਪਾਰਟਿਕੂਲਰ ਲੜਕੀ ਹੈ ਇੰਨੇ ਵਜੇ ਚੱਲਦੀ ਆ ਤੇ ਇਸ ਸਪੌਟ ਤੇ ਉਤਰਦੀ ਆ ਤੇ ਉਦੋਂ ਇੰਨੇ ਕੁ ਵਜੇ ਹੁੰਦੇ ਆ, ਤਾਂ ਉਹ ਹਨੇਰੇ ਦਾ ਫਾਇਦਾ ਉਠਾ ਕੇ ਉਹਦੇ ਮਗਰ ਹੀ ਉਤਰ ਜਾਂਦੇ ਆ, ਉਹਦੇ ਨਾਲ ਰੇਪ ਕਰਦੇ ਆ ਤੇ ਉਹਨੂੰ ਮਾਰ ਦਿੰਦੇ ਆ। ਜਦੋਂ ਇਹੋ ਜਿਹੇ ਕੇਸਸ ਨੂੰ ਕੱਢਿਆ ਗਿਆ ਤਾਂ ਉਹਨਾਂ ਲੜਕੀਆਂ ਦੀ ਜਿਹੜੀਆਂ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਜਿਨ੍ਹਾਂ ਦੇ ਨਾਲ ਆ ਹੋਇਆ, ਜਿਹੜੀਆਂ ਗਾਇਬ ਹੋ ਗਈਆਂ ਉਹਨਾਂ ਬੱਸਾਂ ਦੇ ਵਿੱਚੋਂ ਹੀ, ਉਹਨਾਂ ਦੀ ਗਿਣਤੀ 370 ਸੀ। 370 ਲੜਕੀਆਂ ਸਿਰਫ ਇਹਨਾਂ ਉਸ ਇੱਕ ਰੂਟ ਦੇ ਡਰਾਈਵਰਸ ਨੇ ਮਾਰਤੀਆਂ, ਤੇ ਇਸ ਰੂਟ ਨੂੰ ਕਹਿੰਦੇ ਸੀ ਯੈਲੋ ਰੂਟ। ਜਦੋਂ ਇਹ ਚੀਜ਼ ਬਾਹਰ ਆਈ ਤਾਂ ਪੂਰੇ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਇਸ ਚੀਜ਼ ਦਾ ਰੌਲਾ ਵੀ ਪਿਆ ਸੀ, ਬਹੁਤ ਹੀ ਜ਼ਿਆਦਾ। ਤਾਂ ਹੁਣ ਬਹੁਤ ਸਾਰੇ ਇੰਟਰਵਿਊਜ਼ ਲੈਣ ਤੋਂ ਬਾਅਦ ਉੱਥੋਂ ਦੀਆਂ ਉਸ ਏਰੀਏ ਦੇ ਲੋਕਾਂ ਦੀ ਤੇ ਕਈ ਬੱਸ ਡਰਾਈਵਰਸ ਦੀ ਇਹ ਇੰਟਰਵਿਊਜ਼ ਲੈਣ ਤੋਂ ਬਾਅਦ ਮਤਲਬ ਇੱਕ ਬਹੁਤ ਵੱਡੀ ਚੀਜ਼ ਪੂਰੀ ਦੁਨੀਆ ਤੇ ਉਦੋਂ ਸਾਹਮਣੇ ਆਈ ਕਿ ਇਸ ਤਰ੍ਹਾਂ ਹੋ ਰਿਹਾ ਤੇ ਕਰ ਕੌਣ ਰਿਹਾ? ਬੱਸ ਦੇ ਡਰਾਈਵਰਸ। ਪਰ ਐਕਚੁਅਲੀ ਉਹ ਬੱਸਾਂ ਦੇ ਡਰਾਈਵਰ ਨਹੀਂ ਸੀ, ਉਹਨਾਂ ਨੂੰ ਅਸਲ ਦੇ ਵਿੱਚ ਕੋਈ ਡਰਾਈਵਰ ਨਹੀਂ ਕਹਿਣਾ ਚਾਹੀਦਾ, ਉਹ ਕਾਰਟਲਸ ਦੇ ਮੈਂਬਰ ਸੀਗੇ। ਪਰ ਫਿਰ ਵੀ ਮਤਲਬ ਗਵਰਨਮੈਂਟ ਦਾ ਕੰਮ ਆ, ਪੁਲਿਸ ਦਾ ਕੰਮ ਆ ਇਹ ਸਭ ਕੁਝ ਦੇਖਣਾ ਕਿ ਉਸ ਰੂਟ ਦੇ ਉੱਪਰ ਜਿੰਨੀਆਂ ਵੀ ਬੱਸਾਂ ਚੱਲ ਰਹੀਆਂ ਉਹਨਾਂ ਸਾਰੀਆਂ ਨੂੰ ਕੰਟਰੋਲ ਕੌਣ ਕਰ ਰਿਹਾ ਸੀ? ਕਾਰਟਲ। ਉਹਨਾਂ ਸਾਰੀਆਂ ਦੇ ਜਿਹੜਾ ਵੀ ਕਿਰਾਇਆ ਭਾੜਾ ਜੋ ਵੀ ਸੀ ਉਹ ਕਿਹਨਾਂ ਨੂੰ ਜਾ ਰਿਹਾ ਸੀ? ਕਾਰਟਲਸ ਨੂੰ। ਤੇ ਉਹ ਸਾਰੇ ਬੰਦੇ ਉਹਨਾਂ ਦੇ ਵਿੱਚ ਲੱਗੇ ਹੋਏ ਸੀਗੇ। ਤਾਂ ਇਸ ਤਰ੍ਹਾਂ ਨਾਲ ਇਹ ਸਾਰਾ ਕੁਝ ਹੁੰਦਾ ਰਿਹਾ। ਤੇ ਹੁਣ ਲਾਸਟ ਦੇ ਵਿੱਚ ਹੁਣ ਇੱਕ ਗੱਲ ਹੋਰ ਕਿ ਉਹ ਦੋ ਮਰਡਰ ਕਰਨ ਤੋਂ ਬਾਅਦ, ਕਿਉਂਕਿ ਸ਼ਾਇਦ ਡਾਇਨਾ ਵੀ ਕੋਈ ਇਸ ਤਰ੍ਹਾਂ ਦੀ ਕੋਈ ਲੇਡੀ ਸੀ, ਬਹੁਤ ਅੱਕੀ ਥੱਕੀ ਹੋਈ ਇਹਨਾਂ ਸਾਰਿਆਂ ਤੋਂ, ਤੇ ਪਰ ਜਿਹੜੇ ਉਹਨੇ ਦੋ ਮਰਡਰ ਕੀਤੇ ਉਹਦੇ ਕਰਕੇ ਉਹਦੀ ਬਦਨਾਮੀ ਨਹੀਂ ਹੋਈ, ਸਗੋਂ ਤੇ ਉਹਨੂੰ ਉੱਥੇ ਹੀਰੋ ਦਾ ਦਰਜਾ ਮਿਲਿਆ ਮੈਕਸੀਕੋ ਦੇ ਵਿੱਚ। ਤੇ ਉਹਨੇ ਫਿਰ ਮੇਲ ਭੇਜੀ, ਪਰ ਉਸ ਮੇਲ ਤੋਂ ਬਾਅਦ ਅੱਜ ਤੱਕ ਇਸ ਡੇਟ ਤੱਕ ਉਸ ਲੇਡੀ ਦਾ ਕਦੇ ਪਤਾ ਨਹੀਂ ਲੱਗਿਆ ਕਿ ਉਹ ਕੌਣ ਲੇਡੀ ਸੀ ਤੇ ਕਿੱਥੋਂ ਦੀ ਰਹਿਣ ਵਾਲੀ ਸੀ, ਕੀ ਉਹਦੀ ਸਟੋਰੀ ਸੀ। ਤੇ ਉਹ 2 ਦਿਨ ਬਸ ਆਈ ਤੇ ਸ਼ਾਇਦ ਉਹਨੇ ਇਹੀ ਦਿਖਾਉਣਾ ਸੀ, ਸ਼ਾਇਦ ਉਹ ਵੀ ਕੋਈ ਅੱਕੀ ਹੋਈ ਲੇਡੀ ਸੀਗੀ ਜਿਹੜੀ ਉਹਨਾਂ ਦੇ ਮਤਲਬ ਇਸ ਗੁੰਡਾਗਰਦੀ ਤੋਂ ਤੇ ਉਹ ਤੰਗ ਆ ਗਈ, ਤੇ ਉਹਨੇ ਸਿਰਫ ਉਹਨਾਂ ਨੂੰ ਇਹ ਦਿਖਾਉਣਾ ਸੀਗਾ ਕਿ ਅਸੀਂ ਵੀ ਹਿੱਟ ਬੈਕ ਕਰ ਸਕਦੇ ਹਾਂ, ਜਿਹੜਾ ਕਿ ਉਹਨੇ ਮੇਲ ਦੇ ਵਿੱਚ ਵੀ ਲਿਖਿਆ ਸੀ। ਉਹਨੇ ਬਾਰ-ਬਾਰ ਇਹ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਤੁਸੀਂ ਔਰਤਾਂ ਨੂੰ ਵੀਕ ਸਮਝਦੇ ਹੋ, ਬਹੁਤ ਵਾਰ ਉਹਨੇ ਮਤਲਬ ਮੈਂਸ਼ਨ ਕੀਤਾ ਸੀ ਉਹਦੇ ਵਿੱਚ, ਪਰ ਉਹਨੇ ਕਿਹਾ ਕਿ ਅਸੀਂ ਹਿੱਟ ਬੈਕ ਕਰ ਸਕਦੇ ਹਾਂ ਤੇ ਜੇ ਤੁਸੀਂ ਦੁਬਾਰਾ ਕੁਛ ਕੀਤਾ ਤਾਂ ਹਿੱਟ ਬੈਕ ਤੁਹਾਡੇ ਤੇ ਦੁਬਾਰਾ ਹੋਊਗਾ। ਅੱਜ ਦੀ ਸਟੋਰੀ ਇਹ ਬਹੁਤ ਹੀ ਛੋਟੀ ਸੀ, ਪਰ ਮੈਨੂੰ ਦਿਲਚਸਪ ਲੱਗੀ ਅੱਜ ਦੀ ਕਹਾਣੀ, ਕਿਉਂਕਿ ਨਾਰਮਲ ਦੇ ਵਿੱਚ ਜਾਨ ਜਾਂਦੀ ਆ ਆਮ ਲੋਕਾਂ ਦੀ। ਵੈਸੇ ਤਾਂ ਇਹਦੇ ਵਿੱਚ ਵੀ ਬਹੁਤ ਸਾਰੇ ਆਮ ਲੇਡੀਜ਼ ਦੀ ਹੀ ਜਾਨ ਪਹਿਲਾਂ ਗਈ, ਪਰ ਉਸ ਤੋਂ ਬਾਅਦ ਇੱਕ ਬਦਲੇ ਦੀ ਕਹਾਣੀ ਸੀਗੀ, ਤਾਂ ਇਸ ਕਰਕੇ ਮੈਂ ਤੁਹਾਨੂੰ ਅੱਜ ਇਹ ਕਹਾਣੀ ਸੁਣਾਈ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਊਗੀ। ਅੱਜ ਮੈਂ ਕਹਿ ਸਕਦਾ ਥੋੜ੍ਹਾ ਕਿ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਊ, ਕਿਉਂਕਿ ਅੱਗੇ ਤਾਂ ਕਹਾਣੀਆਂ ਦੇ ਵਿੱਚ ਆਮ ਜੋ ਮਤਲਬ ਜਿਨ੍ਹਾਂ ਦੀ ਮੌਤ ਹੁੰਦੀ ਆ ਉਹ ਆਮ ਇਨਸਾਨ ਹੁੰਦੇ ਆ। ਤੇ ਇਹ ਸੀਗੀ ਜੀ ਅੱਜ ਦੀ ਆਪਣੀ ਕਹਾਣੀ ਡਾਇਨਾ ਦੀ, ਜਿਹੜੀ ਕਿ ਆਪਣੇ ਆਪ ਨੂੰ ਕਹਿੰਦੀ ਸੀ ਕਿ ਮੈਂ ਸ਼ਿਕਾਰੀ ਹਾਂ ਬੱਸ ਡਰਾਈਵਰਸ ਦੀ। ਇਸ ਕਹਾਣੀ ਨੂੰ ਹੁਣ ਮੈਂ ਇੱਥੇ ਹੀ ਖਤਮ ਕਰਦਾ ਜੀ। ਅੱਜ ਬੜੀ ਛੋਟੀ ਸੀ ਕਹਾਣੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ।